ਪੰਜਾਬੀ ਦੇ ਮੰਨੇ ਪਰਮੰਨੇ ਗਾਇਕ ਗੁਰਦਾਸ ਮਾਨ ਆਪਦੇ ਪਰਿਵਾਰ ਨਾਲ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਲਈ ਪਹੁੰਚੇ ਜਿੱਥੇ ਉਹਨਾਂ ਨੇ ਆਪਦੇ ਚਾਉਣ ਵਾਲਿਆਂ ਨਾਲ ਸੈਲਫੀਆਂ ਖਿੱਚਵਾਈਆਂ ਤੇ ਭਗਵਾਨ ਸ਼ਿਵ ਦੀ ਮਹਿਮਾ ਦਾ ਗੁਣਗਾਨ ਕੀਤਾ ਪਰਿਵਾਰ ਦੇ ਨਾਲ ਮਿਲ ਕੇ ਪ੍ਰਾਚੀਨ ਕੁੰਡ 'ਚ ਆਹੂਤੀਆਂ ਪਾਈਆਂ ਤੇ ਮਾ ਨੈਣਾ ਦੇਵੀ ਦੀ ਪੂਜਾ ਅਰਚਨਾ ਕੀਤੀ ਬੰ ਬੋਲੇ ਬੰ ਬੋਲੇ ਬੰ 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 ਬੋਲੇ ਬੰ ਬੋਲੇ ਬੰ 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 यही वो तंत्र है यही वो मंत्र है यही वो तंत्र है यही वो, है। यही वो मंत्र है प्रेम से जपोगे तो मिटेंगे सारे गम बम बोले दं, दं, बम बोले बम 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 बोले बम बोले बम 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 शिव आदि देव महादेव त्रपुरारी कभी शंकर कभी शंभू कभी भोले भंडारी नाम है बेअंत तेरा जग बलहारी जग बलहारी शिव का नाम घो सुबह शाम घो शिव का नाम सुबह शाम हो गाते रहो जब तक दम में है दम बम भोले बम भोले बम ਬੰਬ ਬੰਬ ਹੈ ਬਗੜ ਬੰਬ ਬੰਬ ਬਗੜ ਬੰਬ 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 ਬੋਲੇ ਬੰਬ ਬੋਲੇ ਬੰਬ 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 ਬੋਲੇ ਬੰਬ ਬਿਊਰੋ ਰਿਪੋਰਟ ਡੇਲੀ ਪੋਸਟ ਪੰਜਾਬੀ ਕੀ ਤੁਸੀਂ ਚਾਹੁੰਦੇ ਹੋ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ ਤੇ ਅੱਜ ਹੀ ਮਿਲੋ ਪੈਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ ਆਪਣੀ ਐਲੀਜੀਬਿਲਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਪਟੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ